ਇੱਕ ਦੋ ਰਾਹ ਲੱਗੇ।
ਦੇਖੋ ਬਾਬਾ ਜੰਗਲ ਦੇ ਨਜ਼ਾਰੇ ਹੈ, ਘਰੇ ਬੈਠਾ ਦਾ ਅਗਲਾ ਹਰੇਕ ਹੀ ਐਕਟਰ ਬਣੀ ਜਾਂਦਾ।
ਇਹ ਤਾਂ ਮਿਸਰੇ ਦੀ ਕੁਟੀਆ ਤੇ ਗਏ।
ਇਹ ਮਿਸਰੇ ਦੀ ਕੁਟੀਆ ਦੇ ਵਾਗੇ ਆਪਣੀ ਕਿੱਧਰ ਆ?
ਇੱਧਰ ਹੀ ਆ, ਜਿੱਧਰ ਗੱਡੀ ਗਈ।
ਇੱਕ ਰਾਹ ਭੁੱਲ ਜਾਂਦੇ ਆ ਵੀਰ, ਇੱਕ ਵਾਰੀ ਆ ਕੇ ਵਾਗੇ ਦੁਬਾਰੇ ਫੇਰ ਭੁੱਲ ਜਾਂਦੇ ਆ। ਹੁਣ ਇਹ ਬਾਬਾ ਜੀ ਦਾ ਟਾਈਮ ਹੋ ਗਿਆ ਬਹੁਤ, ਸ਼ੁਰੂ ਦੀ ਪ੍ਰੋਡਿਊਸਰ ਬਾਈ ਨਾਲ ਨੇ ਤਾਂ ਕਰਕੇ ਆ ਜਾਂਦੇ ਨੇ।
ਹੂੰ
ਕੇਰਾਂ ਜਦੋਂ ਆਉਣੇ ਆਪਾਂ ਨੂੰ ਇੱਕ ਦੋ ਦਿਨ ਔਖੇ ਲੱਗਦੇ ਆ, ਜਦੋਂ ਇਹਨਾਂ ਨਾਲ ਬਹਿਣਾ ਪੈਂਦਾ ਬਿਰਤੀ ਲਾ ਕੇ ਬਾਈ, ਫਿਰ ਜੀ ਲੱਗ ਜਾਂਦਾ।
ਦੋ ਦੋ ਘੰਟੇ।
ਹਾਂ, ਦੋ ਦੋ ਘੰਟੇ ਬੈਠੀ ਰਹਿੰਦੇ ਨੇ ਬਾਈ, ਪਤਾ ਹੀ ਨਹੀਂ ਲੱਗਦਾ। ਇਹ ਪ੍ਰੋਡਿਊਸਰ ਦਾ ਇਹ ਮਾੜਾ ਮੋਟਾ ਉੱਠ ਖੜਦਾਗਾ ਵੀ ਦੋ ਢਾਈ ਤਿੰਨ ਘੰਟਿਆਂ ਬਾਅਦ ਮਾੜਾ ਮੋਟਾ ਆਪ ਬੈਠੇ ਰਹਿਣਗੇ, ਕਹਿਣਗੇ ਪਤਾ ਵੀ ਨਹੀਂ ਲੱਗਦਾ ਤੁਹਾਨੂੰ ਬਈ ਕਿੱਥੇ ਬੈਠੇ ਆ ਹਨਾ। ਆਤਮਾ ਇਹਨਾਂ ਦੀ ਕਿ ਤੁਹਾਡੀ ਕਿੱਥੇ ਫਿਰ ਜਾਂਦੀ ਹੈ ਬਾਈ ਆਤਮਾ?
ਆਤਮਾ ਕਿੱਥੇ? ਆਤਮਾ ਕਿੱਥੇ? ਆਤਮਾ
ਨਹੀਂ, ਆਤਮਾ ਕਹਿੰਦੇ ਵੀ ਆਪਾਂ ਆਪਦੇ ਆਪ ਨੂੰ ਦੇਖ ਸਕਦੇ ਹਾਂ, ਆਤਮਾ ਜੋ ਨਿਕਲ ਜਾਂਦੀ ਆ।
ਹਾਂ, ਉਹ ਜਦੋਂ ਅਗਲੀ ਸਟੇਜ ਆ ਗਈ ਫਸਟ, ਉਦੋਂ ਉਦੋਂ ਇਹ ਇਹ ਹਰਕਤਾਂ ਹੋਣ ਲੱਗ ਜਾਣਗੀਆਂ।
ਹਾਂ ਬਾਈ ਦਾ ਕੁਛ ਨਹੀਂ ਪਤਾ ਬਾਈ, ਦਸ ਸਾਲ ਲੱਗ ਜਾਣ, ਵੀਹ ਸਾਲ ਲੱਗ ਜਾਣ, ਤੀਹ ਸਾਲ ਲੱਗ ਜਾਣ, ਠੀਕ ਆ। ਜਮਾਂ ਬਸ ਇੱਕ ਨੰਬਰ ਹੀ ਹੈ ਕੰਮ। ਕਿਉਂ ਬਾਬਾ ਜੀ?
ਹੂੰ
ਉਹ ਸਾਰੇ ਦੁਨੀਆ ਨੂੰ ਭੁੱਲ ਚੁੱਕਿਆ ਬਾਈ, ਕੁਛ ਕੁ ਗੱਲਾਂ ਰਹਿ ਗਈਆਂ ਬਸ ਉਹਦੀਆਂ।
ਪਰਮਾਤਮਾ ਨੂੰ ਮਿਲਣ ਵਾਸਤੇ ਭੁੱਲਣਾ ਹੀ ਪੈਂਦਾ ਸਾਰੀਆਂ ਚੀਜ਼ਾਂ, ਸਭ ਕੁਝ ਭੁੱਲਣਾ ਪੈਂਦਾ, ਜ਼ੀਰੋ ਹੋਣਾ ਪਊ ਫੇਰ ਮਿਲੂ ਉਹ।
ਹੂੰ ਹਾਂਜੀ
ਨਹੀਂ ਉਹ ਮਿਲਦਾ ਹੀ ਨਹੀਂ, ਜੇ ਇੱਕ ਵੀ ਵਿਕਾਰ ਰਹਿ ਗਿਆ ਉਹ ਮਿਲਦਾ ਨਹੀਂ।
ਠੀਕ ਹੈ ਜੀ,
ਜ਼ੀਰੋ ਹੋਣਾ ਪਊ, ਜਮੀ ਜ਼ੀਰੋ, ਵੀ ਇਕੱਲਾ ਬਸ ਤੂੰ ਹੀ ਚਾਹੀਦਾ ਮੈਨੂੰ, ਕੁਛ ਨਹੀਂ।
ਠੀਕ ਹਾਂਜੀ ਹਾਂ, ਸਹੀ ਹੈ ਜੀ, ਸਹੀ ਆ।
ਰੋਟੀ ਪਾਣੀ ਵੀ ਛੁੱਟ ਜਾਂਦੀ ਹੈ, ਕੁਛ ਵੀ ਨਹੀਂ ਸਵਾਦ ਲੱਗਦਾ ਫਿਰ। ਉਹਦੀ ਲੱਜਤ ਇਹੀ ਜੀ ਹੈ, ਆਨੰਦ ਆਉਣ ਲੱਗ ਜਾਂਦਾ ਫਿਰ ਬੈਠਣ ਨਾਲ ਵੀ ਆਨੰਦ।
ਹਾਂ ਮੈਂ ਪਰਸੋਂ ਦਾ ਆਇਆ ਨਾ ਬਾਬਾ ਜੀ, ਤੇ ਕੱਲ ਕੱਲ ਆਇਆ ਸੀ ਸੁਬਾਹ, ਕੱਲ ਸਵੇਰੇ ਆਇਆ ਸੀ ਮੈਂ।
ਹਾਂ, ਕੱਲ ਸਵੇਰੇ
ਕੱਲ ਇੰਨਾ ਬਈ ਮੈਨੂੰ ਐ ਹੋਈ ਪਿੰਡ ਭੱਜਾਂ ਭੱਜਾਂ, ਜਦੋਂ ਬਾਈ ਵਰਗਿਆਂ ਨੇ ਮੈਨੂੰ ਗੱਲਾਂ ਦੱਸੀਆਂ, ਹੁਣ ਮੇਰਾ ਐ ਜੀ ਕਰਦਾ ਵੀ ਮੈਂ ਜਾਵਾਂ ਹੀ ਨਾ ਇਹਨਾਂ ਦਾ ਵੀ ਰਹਿਣ ਲੱਗ ਜਾ। ਹੈ
ਰਾਤ ਬੈਠਣ ਕਾਰਨ ਫਰਕ ਪਿਆ ਤੇਰਾ।
ਇਹ ਕੁਛ ਨਹੀਂ ਖਾਂਦੇ ਪੀਂਦੇ ਬਾਈ। ਆਹ ਦੇਖੋ ਕੁਰਕੁਰੇ ਸ਼ੁਰਕਰੇ ਮੈਂ ਆਪਦੇ ਜੋਗਰਾ ਲੈ ਲੱਸੀ ਪਾਣੀ ਪੀਣ ਨੂੰ, ਇਹ ਤਿਆਗੀ ਖੜੇ ਨੇ ਸਾਰਾ ਕੁਝ। ਰੋਟੀ ਵੀ ਨਹੀਂ ਖਾਂਦੇ, ਕਹਿ ਕੇ ਖਵਾਉਣੀ ਪੈਂਦੀ ਵੀ ਯਾਰ ਰੋਟੀ ਤਾਂ ਨਾ ਨਾ ਤੁਸੀਂ ਖਾਓ ਯਾਰ। ਕੋਈ ਮਾਂ ਦਾ ਪੁੱਤ ਸੂਰਮਾ ਹੀ ਹੁੰਦਾ ਜਿਹੜਾ ਬਈ ਜੰਗਲ ਜਾ ਕੇ ਰਹਿਣ ਲੱਗ ਜੇ। ਇੱਥੇ ਹਰੇਕ ਤਰ੍ਹਾਂ ਦਾ ਤੁਹਾਨੂੰ ਜਾਨਵਰ ਮਿਲੂਗਾ। ਕਿਉਂ ਬਾਬਾ ਜੀ?
ਜਾਨਵਰ ਵੀ ਵੱਡੇ ਆਪਣੇ ਵਾਲਾ ਸਾਈਜ਼ ਨਹੀਂ ਛੋਟੇ।
ਹਾਂ, ਚੀਤੇ ਜੇ A to Z ਤੁਹਾਨੂੰ ਸਾਰੇ ਜਾਨਵਰ ਮਿਲਣਗੇ। ਕੱਲ ਮੇਰੇ ਸੱਤ ਅੱਠ ਮੱਖੀਆਂ ਲੜੀਆਂ, ਪਰ ਦਰਦ ਦਾ ਇੱਕ ਦੋ ਮਿੰਟ ਹੀ ਹੁੰਦਾ, ਪਰ ਦਰਦ ਇੰਨਾ ਹੁੰਦਾ ਵੀ ਇਦੂ ਚੰਗਾ ਜਾਨ ਹੀ ਨਿਕਲ ਜੇ। ਠੀਕ ਆ ਨਾ, ਉਹਦੀ ਕੋਈ ਸੋਚ ਨਾ ਕੁਝ ਹੋਰ, ਰੱਬ ਜਾਣਦਾ ਕਾਹਦੀ ਜ਼ਹਿਰ ਹੋਊ, ਕਾਹਦੀ ਕੀ ਚੱਕਰ ਆ ਕੀ ਨਾ।
ਇਹਨਾਂ ਦੇ ਨਹੀਂ ਫਿਰ।
ਜਦੋਂ ਲੰਘਣਾ ਉਦੋਂ ਭੈਣ ਦਾ ਪਾਣੀ ਵਿੱਚ ਦੀ ਨੰਗੇ ਨੰਗੀ ਹੋ ਜਾਂਦੇ ਹੈਗਾ ਬਾਬਾ ਤੁਹਾਡਾ। ਚਲੋ ਆ ਪਾਏ ਨੇ ਕੱਸੇ, ਕੱਸਾ ਲਾਉਣਾ ਪੈਂਦਾ, ਇੱਥੇ ਤੱਕ ਪਾਣੀ ਆ ਜਾਂਦਾ ਬਾਬੇ, ਫੇਰ ਕਦੇ ਬਾਹਰ ਨਿਕਲਿਆ ਜਾਂਦਾ। ਵੀਡੀਓ ਸਕਿਪ ਨਾ ਕਰੋ, ਦੇਖੋ ਦੇਖਦੇ ਤੁਰਿਆ ਤੁਹਾਨੂੰ ਫੇਰ ਹੀ ਪਤਾ ਲੱਗੂ ਕਿੱਥੇ ਕੀ ਆ ਕਿੱਥੇ ਕੀ ਆ ਹਨਾ। ਤੇ ਸਕਿਪ ਕਰ ਦਿੰਦੇ ਹੋ ਫਿਰ ਤੁਹਾਨੂੰ ਫਿਰ ਕਹਿ ਦਿੰਦੇ ਹੋ ਬਾਈ ਐ ਸੀ ਐ ਸੀ ਐ ਸੀ। ਦੇਖ ਲਓ ਜੰਗਲ, ਬਿੱਛੂ ਤੋਂ ਲੈ ਕੇ ਸਭ ਜਾਨਵਰ ਨੇ। ਬਿੱਛੂ ਲੜ ਜੇ ਬਾਈ ਚੌਵੀ ਘੰਟੇ ਰਹਿਣਾ, ਦੇਖ ਲਓ। ਮੈਂ ਤਾਂ ਉਹੀ ਚੀਜ਼ ਤੋਂ ਡਰੀ ਗਿਆ, ਤੁਹਾਨੂੰ ਐਵੇਂ ਐਕਟਰ ਬਣੀ ਜੀ ਤੁਹਾਡੇ ਮੂਹਰੇ।
ਚੱਪਲਾਂ ਵੀ ਇੱਥੇ ਦੂਜੀਆਂ ਕ੍ਰੌਕਸ ਪਾਉਣੀਆਂ ਪੈਂਦੀਆਂ ਨੇ, ਹਨਾ ਬਾਬਾ?
ਹੂੰ
ਇਹ ਪਾਈ ਫਿਰਦੇ ਆ ਆਪਾਂ। ਇਹ ਆ ਕੁਦਰਤ ਦਾ ਨਜ਼ਾਰਾ, ਨੈਚੁਰਲ ਚੀਜ਼ ਆ ਜਿੰਨੀ ਵੀ ਹੈਗੀ ਆ ਵੀਰੇ ਉਰੇ। ਆਕਸੀਜਨ ਇੱਕ ਨੰਬਰ ਆਕਸੀਜਨ ਆ ਜਮਾ ਇੱਕ ਨੰਬਰ।
ਹਾਂ,
ਹੋਰ ਦੱਸੋ ਬਾਬਾ ਜੀ।
ਪ੍ਰਦੂਸ਼ਣ ਨਹੀਂ ਹੈਗਾ
ਪ੍ਰਦੂਸ਼ਣ ਰਹਿਤ ਆ ਜੇ ਕਿਸੇ ਨੂੰ ਜਿੱਡੀ।
ਜੀ, ਹਾਂ ਜੀ, ਜ਼ੀਰੋ ਪੁਆਇੰਟ ਇੱਕ ਪਰਸੈਂਟ ਵੀ ਪ੍ਰਦੂਸ਼ਣ ਨਹੀਂ। ਆਪਣੇ ਪਤਾ ਕੀ ਹੁੰਦਾ, ਆਪਣੇ ਜਦੋਂ ਧੁੱਪ ਦੀ ਕਿਰਨ ਪਵੇ ਨਾ, ਉਹ ਚ ਕਣ ਨਹੀਂ ਦਿੰਦੇ, ਕਿੰਨੇ ਕਣ ਦਿੰਦੇ ਨੇ ਉਰੇ?
ਹਾਂਜੀ ਹਾਂਜੀ ਹਾਂਜੀ
ਜ਼ੀਰੋ। ਇੰਨੇ ਕੁ ਕਣ ਵੀ ਗਿਣ ਸਕਦੇ ਆ, ਅਸਲਾ ਹੁੰਦਾ ਹੀ ਨਹੀਂ ਕਣ, ਜੇ ਹੋਵੇ ਵੀ ਤਾਂ ਬਿਲਕੁਲ ਨਾ ਮਾਤਰ ਕਣ।
ਹੂੰ
ਇੰਨੀ ਆਕਸੀਜਨ ਉਰੇ ਪਿਓਰ ਹੈ, ਕਣ ਹੈ ਹੀ ਨਹੀਂ ਬਿਲਕੁਲ।
ਹਾਂ, ਅੱਧੇ ਘੰਟੇ ਦਾ ਫਰਕ ਆ। ਟਾਈਮ ਦਾ ਕਿਵੇਂ ਫਰਕ ਆ ਜੀ ਬਾਬਾ ਜੀ?
ਹਾਂ, ਟਾਈਮ ਅੱਧਾ ਘੰਟਾ ਦੇਣਾ ਪਹਿਲਾਂ ਪਹਿਲਾਂ ਛੁੱਟ ਜਾਂਦਾ ਉਰੇ।
ਅੱਧਾ ਘੰਟਾ ਫਰਕ ਆ। ਜੇ ਪੰਜਾਬ 'ਚ ਪਹਿਲਾਂ, ਹਾਂ, ਪਹਿਲਾਂ ਸੂਰਜ ਚੜ੍ਹਦਾ ਤੇ ਪਹਿਲਾਂ ਡੁੱਬਦਾ ਪੰਜਾਬ ਨਾਲੋਂ। ਇੱਕ ਪਾਣੀ ਕਿਵੇਂ ਬਾਬਾ ਜੀ, ਪਾਣੀ ਕਹਿੰਦੇ ਸੀ ਪਾਣੀ।
ਹੂੰ, ਪਾਣੀ ਨੈਚੁਰਲ ਹੈ, ਜੜੀ ਬੂਟੀਆਂ ਚੋਂ ਕਿਸ ਕਿਸ ਕੇ ਆਉਂਦਾ, ਅੰਮ੍ਰਿਤ ਵਰਗਾ ਪਾਣੀ ਹੈ।
ਹੂੰ
ਬਿਨਾਂ ਦਵਾਈਆਂ ਤੋਂ ਬੰਦਾ ਉਰੇ ਠੀਕ ਹੋ ਜੂ। ਮੇਰੇ ਹਿਸਾਬ ਨਾਲ ਵੀ ਕੈਂਸਰ ਤੱਕ ਠੀਕ ਹੋ ਸਕਦਾ ਉਰੇ, ਜੇ ਉਰੇ ਬੰਦਾ ਨਾ ਦੋ ਤਿੰਨ ਮਹੀਨੇ ਪਾਣੀ ਪੀ ਲੇ।
ਗਾਰੰਟੀ ਅਸੀਂ ਦੇ ਸਕਦੇ ਹਾਂ। ਹੂੰ ਲੀਵਰ ਲੂਵਰ ਆ ਨਾ ਤੁਹਾਡੀ ਗਰਮੈਸ਼ ਐ ਜਾਊ ਭੱਜੀ।
ਲੀਵਰ ਤਾਂ ਮੇਰਾ ਠੀਕ ਹੋਇਆ ਹਫਤੇ 'ਚ ਬਿਨਾਂ ਦਵਾਈ ਤੋਂ। ਫੈਟੀ ਸੀ ਬਿਲਕੁਲ, ਹਾਂ ਪੂਰਾ, ਬਿਨਾਂ ਭੁੱਖ ਨਾ ਨੀਂਦ।
ਬਿਮਾਰ ਸੀ ਤੁਸੀਂ? ਹਾਂ ਹਾਂ,
ਉਰੇ ਆ ਕੇ ਮੈਨੂੰ ਬਿਨਾਂ ਦਵਾਈ ਤੋਂ ਕੁਝ ਨਹੀਂ, ਬਿਲਕੁਲ ਨਾਰਮਲ ਹੋ ਗਿਆ।
ਨਹੀਂ ਠੀਕ ਆ ਬਾਬਾ ਜੀ।
ਇੰਨੀ ਵਧੀਆ ਪਾਣੀ ਆ।
ਦੇਖੋ ਬਾਬਿਓ ਜੰਗਲ ਦੇ ਨਜ਼ਾਰੇ। ਆਪਣ ਜਾਂਦੇ ਹੋਏ ਵੀ ਮਿਲਿਆ ਸੀ ਇਹ, ਉਹ ਹੋਰ ਸੀ।
ਨਹੀਂ, ਹਾਂ, ਇਹ ਤਾਂ ਮੈਂ ਪਹਿਲੀ ਵਾਰ ਦੇਖਿਆ।
ਜਦੋਂ ਆਪਾਂ ਰੱਬ ਨਾਲ ਜੁੜ ਜਾਂਦੇ ਆ ਬਾਬੇ, ਉਹ ਇਦੂ ਬਾਅਦ ਤਾਂ ਨਾ ਸਾਰਾ ਕੁਝ ਜਾਂ ਜੀਵ ਜਾਨਵਰ ਸਾਰੇ ਲਵੇ ਆਉਣ ਲੱਗ ਜਾਂਦੇ, ਕੋਈ ਕੁਝ ਨਹੀਂ ਕਹਿੰਦਾ।
ਕੁਝ ਨਹੀਂ
ਵੱਧ ਤੋਂ ਵੱਧ ਠੂਹਾਂ ਵੀ ਨਹੀਂ ਲੜਦਾ ਬੰਦੇ ਦੇ, ਭਰਿੰਡ ਵੀ ਨਹੀਂ ਲੜਦੀ, ਚਾਹੇ ਭਰਿੰਡਾਂ ਦੇ ਉੱਤੇ ਬਹਿ ਜਾ ਚੜ ਕੇ।
ਲੜਦਾ ਨਹੀਂ ਕੁਛ। ਹਾਂ,
ਇਹ ਕੁਦਰਤ ਦੇ ਰੰਗ ਨੇ।
ਪਰਮਾਤਮਾ ਬਸਦਾ ਨਾ ਸਾਰਿਆਂ 'ਚ, ਫਿਰ ਉਹ ਆਪੇ ਉਹਨੂੰ ਆਰਡਰ ਦਿੰਦਾ ਵੀ ਇਹ ਤੇ ਕੱਟਣਾ ਜਾਂ ਨਾ ਕੱਟਣਾ, ਆਪ ਹੀ ਰੱਖਿਆ ਕਰਦਾ ਫਿਰ।
ਹੂੰ।
ਆ ਗਿਆ।